ਪਿੰਡ ਤੋਂ ਇੱਦਾਂ ਜੀ, ਪਿੰਡ ਬਚਾਅ ਕਰ ਲਿਆ ਜੀ ਅਸੀਂ। ਇੱਕ ਹਫ਼ਤਾ ਮਿੱਟੀ ਪਾਉਂਦੇ ਰਹੇ ਜਦੋਂ ਪਾਣੀ ਚੜਿਆ ਦਰਿਆ ਦੇ ਵਿੱਚ।
ਹਾਂ ਹਾਂ
ਪਿੰਡ ਪੱਧਰੇ ਸਾਰੇ 4-5 ਪਿੰਡਾਂ ਦੇ ਬੰਦੇ ਖੜੇ ਆ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਹਫ਼ਤਾ ਮਿੱਟੀ ਪਾਉਂਦੇ ਰਹੇ ਜੀ।
ਅੱਛਾ,
ਉਹਦੇ ਕਰਕੇ ਜੀ ਟਰਾਲੀ ਅਸੀਂ ਕੰਟਰੋਲ ਕਰ ਲਿਆ। ਮੂਹਰੇ ਜਾ ਕੇ ਪਾਣੀ ਦਾ ਸਾਨੂੰ ਖਤਰਾ ਆਇਆ। ਉਹ 88 ਵੇਲੇ ਦੀਆਂ ਹੀ ਪੁਲੀਆਂ ਪਾਈਆਂ ਹੋਈਆਂ।
ਹਾਂ ਹਾਂ,
ਉਹ ਜਦੋਂ ਪਾਣੀ ਦਾ ਦਰਿਆ ਚੜ੍ਹਦਾ ਆ, ਉਹ ਬੈਕ ਵੱਜਦੀ ਆ ਜੀ।
ਹਰ ਵਾਰੀ ਜਾਣੀ ਭਾਜੜ ਪਾਉਂਦਾ ਵੀ ਪਾਉਣੀ ਆ ਉਹ।
ਅਸੀਂ ਉਹ ਪੁਲੀਆਂ ਪੱਟਣੀਆਂ ਜੀ।
ਉਹ ਜੀ ਪੁਲੀਆਂ ਪੱਟ ਕੇ ਪੁਲੀ ਵੱਡੀ ਬਣ ਜਾ, ਢੱਕਣ ਲੱਗ ਜਾਣਾ ਉੱਥੇ ਫੇਰ।
ਇੱਕ ਜੀ ਪੁਲੀਆਂ ਦੀ ਉਹ ਫਾਇਦਾ ਹੀ ਕੋਈ ਨਹੀਂ ਸਾਨੂੰ, ਪੁਲੀਆਂ ਅਸੀਂ ਪਟਾਉਣੀਆਂ, ਸਾਰੇ ਸਾਡੇ ਪਿੰਡਾਂ ਵਾਲੇ ਸਹਿਮਤ ਹੈ ਜੀ। ਉਹ 88 ਵੇਲੇ ਬਣਾ ਸੀ, ਜਦੋਂ ਮੀਂਹ ਮੂੰਹ ਪੈਂਦਾ ਪਾਣੀ ਇੱਧਰੋਂ ਦਰਿਆ ਜਾਵੇ। ਉਹ ਤਾਂ ਜੀ ਹੁਣ ਹੈ ਨਹੀਂ, ਮੀਂਹ ਜ਼ਮੀਨਾਂ ਸਾਰੀਆਂ ਆਬਾਦ ਹੋਈਆਂ। ਇਸ ਕਰਕੇ ਇੱਕ ਜੀ 2023 ਦੇ ਵਿੱਚ ਜਦੋਂ ਹੜ੍ਹ ਆਇਆ, ਉਹ ਮੋਹਰੇ ਕਿਲੇ ਰੋਡ ਤੇ ਜੀ ਸਾਰੀ ਉਹ ਸੜਕ ਟੁੱਟੀ ਪਈ ਆ, ਇੱਦਾਂ ਹੀ ਪਈ ਆ ਜੀ। ਉਹ ਗੱਡੀ
ਉੱਥੋਂ ਗੱਡੀਆਂ ਲੰਘਦੀਆਂ ਨਹੀਂ ਤਾਂ ਉੱਧਰ ਤੇ ਲੈ ਕੇ ਆਉਣੀ
ਸਰਕਾਰ ਕੋਈ 10 ਵਾਰੀ ਲਿਖ ਕੇ ਦੇ ਦਿੱਤਾ ਜੀ, ਕੁਝ ਨਹੀਂ ਕੀਤਾ ਜੀ।
ਨਹੀਂ ਤਾਂ ਸਾਨੂੰ ਉੱਧਰ ਦੀ ਲੈ ਕੇ ਆਉਣਾ ਸੀਗਾ। ਉਹ ਸਾਰਾ ਰਸਤਾ ਜੀ 2023 ਵਿੱਚ ਟੁੱਟਾ ਪਿਆ। ਇੱਕ ਜੀ ਅਸੀਂ ਉੱਥੇ ਮਿੱਟੀ ਪਾਉਣੀ ਆ ਜੀ, ਬਹੁਤ ਜ਼ਰੂਰੀ ਹੈ ਜੀ।
ਕਿਸੇ ਨੇ ਸਾਰ ਨਹੀਂ ਲਈ ਸਾਡੇ
ਲਾਗਾ ਹੈ ਨਹੀਂ ਹੁਣ ਲਾਗਾ
ਹੁਣ ਐਂ ਕਰਦੇ ਹਾਂ ਤੁਹਾਨੂੰ ਐਂ ਕਰਦੇ ਹਾਂ, ਇੱਕ ਤਾਂ 4000 ਲੀਟਰ ਮੈਂ ਤੇਰੇ ਸਾਹਿਬ, ਠੀਕ ਹੈ ਜੀ, ਮੈਂ ਤੁਹਾਨੂੰ ਭੇਜ ਦੂੰਗਾ।
ਸੁਣੋ ਸੁਣੋ ਗੱਲ।
ਥੋੜਾ ਸਰ ਵਧਾਓ ਮਾੜਾ ਜਿਹਾ ਸਰ, ਥੋੜਾ ਜਿਹਾ 4000।
ਇਹਨੂੰ ਵਰਤ ਲਓ, ਮੇਰੇ ਕੋਲ ਦਿੱਤਾ ਹੋਇਆ ਆਪਣਾ, ਠੀਕ ਹੈ,
ਕੋਈ ਨਹੀਂ ਫੇਰ
ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵਰਤੀ ਤਾਂ ਕੋਈ ਗੱਲ ਨਹੀਂ। ਇੱਕ ਤੁਸੀਂ ਜਿਹੜਾ ਜੇਸੀਬੀ ਜੂਸੀਬੀ ਲੈਣੀ ਆ, ਲੱਖ ਰੁਪਇਆ ਹੁਣੀ ਲੈ ਲਓ, ਤੇ ਜਿਹੜਾ ਕਿਰਾਇਆ ਕਰੂ ਤੁਸੀਂ ਕਰਨਾ ਕਰ ਲਓ।
ਠੀਕ ਹੈ ਜੀ,
ਕੋਈ ਕਮੇਟੀ ਕਮੂਟੀ ਬਣਾਈ ਹੈ ਤੁਸੀਂ ਕੋਈ?
ਠੀਕ ਚਲੋ। ਨਹੀਂ ਜੀ, ਅਸੀਂ ਆਪ ਹੀ 4-5 ਪਿੰਡਾਂ ਦੇ ਬੰਦੇ ਆ ਜੀ ਇਕੱਠੇ।
ਸਹਿਮਤ ਹੈ ਸਰ।
ਇਹ ਸਾਬਕਾ ਸਰਪੰਚ ਜੀ, ਆਹ ਸਾਡਾ ਮੌਜੂਦਾ ਸਰਪੰਚ ਆ ਜੀ।
ਆਜੋ ਸਾਰੇ ਇਕੱਠੇ ਹੋ ਕੇ ਨਾ ਆਓ, ਸਾਰੇ ਇਕੱਠੇ।
ਤੁਸੀਂ ਕਿੱਥੇ ਆ?
ਦੋਨੇ ਪੰਚਾਇਤਾਂ ਸਹਿਮਤ ਆ ਸਰ।
ਠੀਕ ਹੈ। ਸੋ ਤੁਹਾਨੂੰ ਹੁਣ ਐਂ ਕਰਾਂਗੇ, ਤੁਹਾਡਾ ਡੀਜ਼ਲ ਮੈਂ ਤੁਹਾਨੂੰ ਦੇ ਦੂੰਗਾ, ਆ ਤੁਹਾਨੂੰ ਭਰਾਈ ਜਾਣਗੇ ਜਿੱਥੋਂ ਇਹਨਾਂ ਨਾਲ ਗੱਲ ਹੋ ਜੂਗੀ, ਇਹਨਾਂ ਨਾਲ ਕੰਟੈਕਟ ਕਰ ਲਓ।
ਠੀਕ ਹੈ ਜੀ,
ਇੱਕ ਤਾਂ ਤੁਹਾਨੂੰ ਅਸੀਂ ਜੇ ਬਾਈ ਚਾਂਸ ਟਰੈਕਟਰਾਂ ਦੀ ਵੀ ਲੋੜ ਹੈ, ਆਪਾਂ ਨਾਲ ਦੀ ਹਲਕਿਆਂ ਤੋਂ ਮੰਗਾ ਲਾਂਗੇ ਤੁਹਾਡੇ ਵਾਸਤੇ।
ਠੀਕ ਹੈ ਜੀ। ਜੀ ਟਰੈਕਟਰ ਦਾ ਹੀ ਬਾਅਦ ਟਰੈਕਟਰ ਸਾਡੇ ਪਿੰਡ ਦਾ ਸਾਰਿਆਂ ਦਾ ਸਹਿਯੋਗ ਹੈ ਪੂਰਾ ਜੀ।
ਤੇ ਫਿਰ ਅਸੀਂ ਚਾਰੇ ਦੀ ਜਿੰਨੀ ਲੋੜ ਹੈ ਤੁਸੀਂ ਦੱਸ ਦਿਓ ਕਿੰਨੇ ਕੁਇੰਟਲ ਲੋੜ ਹੈ, ਤੇ ਤੁਹਾਨੂੰ ਅਸੀਂ ਇਹਨਾਂ ਕੋਲੇ ਪਹੁੰਚਾ ਦਾਂਗੇ।
ਠੀਕ ਹੈ ਜੀ,
ਤੇ ਤੁਸੀਂ
ਠੀਕ। ਮੈਂ ਜੀ ਖਹਿਰਾ ਸਾਹਿਬ ਨੂੰ ਦੱਸ ਦਾਂਗੇ ਜੀ।
ਚਲੋ ਉਹ ਲਿਸਟ ਬਣਾ ਕੇ ਦੇ
ਖਹਿਰਾ ਸਾਹਿਬ ਨੂੰ ਦੱਸ ਦੇਣ,
ਠੀਕ ਹੈ ਜੀ,
ਦਿਆਂਗੇ, ਬਾਕੀ ਬੀਜ ਦੀ ਲਿਸਟ ਬਣਾ
ਚਾਰਾ ਤਾਂ ਅਸੀਂ 2-4 ਦਿਨਾਂ 'ਚ ਹੀ ਭੇਜਣ ਲੱਗੇ। ਹੁਣ ਅਸੀਂ ਸ਼ੁਰੂ ਕਰਤਾ, ਮੈਂ 500 ਟਰੱਕ ਮੈਂ ਕੀਤੇ ਚਾਰੇ ਦੇ, ਉਹ ਅਸੀਂ ਹੁਣ ਭੇਜਣੇ ਸ਼ੁਰੂ ਕੀਤੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜਿੰਨਾ ਬੀਜ ਦੀ ਲੋੜ ਹੈ, ਹਾਂਜੀ,
ਚਾਰਾ ਜਿੱਧਰ ਲੋੜ ਆਈ ਆ ਜੀ ਉਧਰ ਭੇਜੋ ਜਿੱਥੇ ਪਾਣੀ
ਇੱਧਰ ਬਚਾਇਆ ਜੀ। ਤੁਸੀਂ ਇੱਕ ਤਾਂ ਫਿਰ ਤੁਹਾਨੂੰ ਤਾਂ ਜ਼ਿਆਦਾ ਡੀਜ਼ਲ ਦੀ ਤੇ
ਆਹੀ ਆ ਜੀ, ਡੀਜ਼ਲ ਦੀ ਜ਼ਿਆਦਾ ਜੀ ਸਾਨੂੰ।
ਠੀਕ ਹੈ, ਆਹ ਤੁਹਾਨੂੰ ਦੇ ਦਿੱਤਾ।
ਹਾਂਜੀ
ਇਹਨਾਂ ਤੁਸੀਂ ਜੇਸੀਬੀ ਕਿਰਾਏ ਤੇ ਆ ਜੂਗੀ ਤੁਹਾਡੇ ਕੋਲ ਹੈ, ਤੇ ਬਾਕੀ ਤੁਹਾਨੂੰ ਡੀਜ਼ਲ ਆ ਜਾਊਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਮੁੱਕ ਗਿਆ ਫਿਰ ਤੋਂ ਦੱਸ ਦੇ, ਹੋਰ ਭੇਜ ਹੈ।
ਬਸ ਦੱਸ ਦਾਂਗੇ ਜੀ।
ਬਾਕੀ ਬੀਜ ਬੂਜ ਕੋਈ ਕਣਕਾਂ ਕੁਣਕਾਂ ਦੇ ਆਵੇ।
ਜੇ ਤੁਹਾਨੂੰ ਕੋਈ ਬੀਜ ਦੀ ਲੋੜ ਹੈ, ਉਹ ਇਹਨਾਂ ਨੂੰ ਦੱਸ ਦਿਓ,
ਹਾਂ ਦੱਸੋ, ਤੁਹਾਨੂੰ ਬੀਜ ਤਾਂ ਚਾਹੀਦਾ
ਉਹ ਹੀ ਖਹਿਰਾ ਸਾਹਿਬ ਨੂੰ ਦੱਸ ਦਾਂਗੇ।
ਇਹਨਾਂ ਸਭ ਨੂੰ ਦੱਸ ਦਿਓ, ਅਸੀਂ ਉਹਦੀ ਮਦਦ ਕਰਾਂਗੇ।
ਫਸਲ ਸਾਰੀ ਬੀਜ ਤੇ ਹੈ, ਉਹ ਲਿਸਟ ਬਣਾ ਕੇ ਦੇ
ਠੀਕ ਹੈ ਜੀ,
ਤੇ ਬਾਕੀ ਇੱਕ ਗੱਲ ਦੱਸਦਾ, ਜਦੋਂ ਸਰਕਾਰ ਬਣ ਗਈ ਤਾਂ ਪੱਕਾ ਸੀਮੈਂਟ ਦਾ ਬਣਾਓ, ਕੰਕਰੀਟ,
ਬੋਲੇ
ਇਹਦੇ ਬਗੈਰ ਕੋਈ ਚਾਰਾ ਨਹੀਂ ਹੈ।
ਨਹੀਂ ਜਾਣਾ ਸਰ,
ਠੀਕ ਹੈ ਜੀ। ਹਾਂਜੀ,
ਆਹ ਤਾਂ ਪੱਕਾ ਹੀ ਇੱਕ ਵਾਰ ਰੋਡ ਕੱਢਣਾ ਪੈਣਾ ਹੈ।
ਇਹ ਪੱਕਾ ਹੋ ਜਾਵੇ ਝੰਡੀ ਪੀਰ ਤੋਂ ਫਲੋਰ ਤੱਕ।
ਪਤਾ ਕਿੱਦਾਂ ਸਰ, ਜਦੋਂ ਪਾਣੀ ਆਉਂਦਾ ਨਾ ਇਹ ਬੰਨ ਪੋਲਾ ਹੋ ਜਾਂਦਾ ਜੀ।
ਉਹ ਯਾਰ
ਉਹ ਪਾਏ।
ਆ ਲਓ ਜੀ, ਬੋਲੇ ਸੋ ਨਿਹਾਲ।
ਆਹ ਤਾਂ ਜਾਣ ਕੇ ਮਹਿਕਮੇ ਵਾਲੇ ਮਿੱਟੀ ਪਾਉਂਦੇ ਰੁੜ ਜਾਂਦੀ ਹੈ, ਉਵੇਂ ਕਰੀ ਜਾਂਦੇ ਆ।
ਹਾਂਜੀ ਹਾਂਜੀ ਸਰ, ਜੇ ਪੱਕਾ ਹੋ ਜਾਵੇ ਨਾ।
ਪੱਕਾ ਜਿਵੇਂ ਨਹਿਰੀਕਰਨ ਹੁੰਦਾ ਹੈ, ਉਵੇਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਇਹ ਸਾਰੇ ਦਰਿਆ ਪੱਕੇ ਕਰ ਦੇਣੇ।
ਹਾਂਜੀ ਹਾਂਜੀ ਹਾਂਜੀ, ਨਹਿਰੀ ਜੀ
ਠੀਕ ਹੈ। ਮਤਲਬ ਇਹਦੇ ਬਗੈਰ ਹੋਰ ਕੋਈ ਚਾਰਾ ਨਹੀਂ ਹੈ। ਹੋਰ ਬਾਕੀ ਸਾਰੇ ਕੋਈ ਹੋਰ ਕੋਈ ਤਕਲੀਫ ਤਾਂ ਨਹੀਂ
ਬਸ ਜੀ ਆਹੀ ਸੀਗਾ ਜੀ।
ਦਰਿਆ ਦੀ ਹੋਈ ਜਾਵੇ ਜੀ, ਵਧੀਆ।
ਕਿਰਪਾ ਹੀ ਕਿਰਪਾ ਤੁਹਾਡੀ। ਹੈ।
ਜਿਹੜੇ ਪੈਪ ਆ, ਪੈਪ ਜ਼ਰੂਰੀ ਕੱਢਣੇ।
ਉਹ ਮੈਂ
ਪੈਪ ਜਿਹੜੇ ਬੰਨ ਚ
ਉਹ ਹਰ ਵਾਰੀ
ਸਾਰੇ
88 ਮੌਕੇ 10 ਤੋਂ ਬਾਅਦ ਉੱਥੇ ਪੈਪ ਦੱਬ ਦਿੱਤੇ ਗਏ ਸੀ, ਉੱਤੇ ਬੰਨ ਬਣਾ ਦਿੱਤਾ ਸੀ।
ਸਮੱਸਿਆ ਖੜੀ ਕਰਦੇ ਕਰਨੀ।
ਨਹੀਂ ਕਢਾਉਣੇ, ਫਿਰ ਮੈਂ ਕਿੱਥੋਂ ਕਢਾਊਂਗਾ?
ਜੀ ਉਹ ਮਸ਼ੀਨ ਇਹ ਲਾਉਣੀ ਪੈਣੀ ਹੈ ਜੀ, ਪੌਕਲੈਨ ਮਸ਼ੀਨ ਲੱਗਣੀ ਹੈ, ਪੌਕਲੈਨ ਉਹੀ ਪੱਟੂਗੀ ਜੀ, ਉਹਦੇ ਪੱਟ ਕੇ ਤਾਂ ਹੀ ਤੁਹਾਨੂੰ
ਜੇ ਨਾ ਵੀ ਨਿਕਲਦਾ, ਫੱਟਾ ਲਾ ਸਕਦਾ ਜੀ।
ਉੱਤੇ ਮਿੱਟੀ ਪੈ
ਕਿਹਾ।
ਚਲੋ ਉਹ ਚਲੋ ਉਹਦੇ ਕਰਕੇ।
ਜੂਗੀ ਜੀ ਮੋਰੇ।
ਉਹਦੇ ਕਰਕੇ।
ਸਾਨੂੰ ਜਾਣ ਦੇ।